ਉਹ ਤੇ ਵੱਧ
ਹਾਂ, ਸਤਿ ਸ਼੍ਰੀ ਅਕਾਲ ਬੁਲਾਓ। ਹਾਂ ਤੂੰ- ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਪੁੱਤ ਇੱਧਰ ਆ ਦੋ ਮਿੰਟ।
ਹਾਂ, ਜੋਤੂ ਉਹਨਾਂ ਨੂੰ ਵੀ ਦੋ ਬਾਈ ਇੱਕ ਇੱਕ ਟੋਪੀ ਸਿਰਫ। ਹਾਂ, ਜੋਤੂ ਚੱਲ। ਇਹ ਕਹਿੰਦੇ ਆ, ਕਹਿੰਦੇ ਇੱਕ ਇੱਕ ਇੱਧਰ ਵੀ ਦਿਓ। ਹਾਂ, ਇਹਨਾਂ ਨੇ ਆਪ ਮੰਗੀ ਆ ਕਹਿ ਕੇ। ਹਾਂ।
ਕੁਲਵੀਰ ਨੂੰ।
ਪੁੱਠ ਤੇ ਪੁੱਠ ਉਹ ਪੁੱਠ ਸਿੱਧੇ ਦੇਖ ਲਈ, ਕਿਤੇ ਪੁੱਠਾ ਚੱਲ ਜੇ ਜੋਤੂ।
ਪਾਪਾ ਜੀ, ਪਾਪਾ ਜੀ। ਆ ਜਾਓ ਹੁਣ।
ਕੇਕ ਉੱਪਰ ਕਿਵੇਂ ਚੱਲਣਾ ਇਹ? ਘੁਮਾ ਦੇ, ਬਸ ਐਂ ਘੁਮਾ ਦੇ। ਹਾਂ ਜੀ, ਕਰਨੀ
ਬੱਚੇ ਕਰਦੇ
ਭਾਈ ਠੀਕ ਹੈ, ਕਹਿੰਦੇ ਫਿਲਟਰ ਲਾ ਕੇ ਚਿੱਟੀਆਂ ਕਰਦੀ ਸਾਨੂੰ। ਮੰਮੀ ਨਾਲ ਤਾਂ ਬਾਹਰ ਮੰਮੀ।
ਰੁਕ ਜਾ, ਉਹ ਰੁਕ ਜਾ, ਆਉਨੇ ਆ, ਆਉਨੇ ਆ, ਰੁਕ ਜਾ, ਠੰਡ ਰੱਖੋ, ਰੁਕ ਜਾ, ਆਉਨੇ ਆ।
ਕੈਮਰੇ ਦੇਖੋ, ਕੈਮਰੇ ਕਿੰਨੇ ਖੁੱਲੇ ਖੜੇ ਆ।
ਹਾਂ, ਹਰੇਕ ਦੇ ਹੱਥ 'ਚ ਫੋਨ ਆ ਬਈ। ਹੈਂ, ਹੋਰ
ਤੇਰੀ ਕਾਪੀ ਨਾ ਕਰ ਲਵੇ ਕੋਈ।
ਸਾਡੇ ਆਪਣੇ ਪੀਪ ਨਹੀਂ ਆ, ਵੱਜ ਗਈ, ਵੱਜ ਗਈ। ਉਹ ਜਵਾਕ ਡਰਾਤੇ ਤੁਸੀਂ ਤੁਸੀਂ।
ਉਹ ਬੰਬ ਜਿੰਨੀ ਮਾਰ।
ਹੋਰ ਜਿਵੇਂ ਫਾਇਰ ਕਰਿਆ ਹੁੰਦਾ ਐ ਆਵਾਜ਼ ਆਉਂਦੀ ਹੈ।
ਮੈਂ ਡਰ ਗਿਆ ਤਾਂ ਯਾਰ।
ਸਾਰੇ ਹੀ ਡਰ ਗਏ।
ਕੋਈ ਬਾਹਰ ਤਾਂ ਨਹੀਂ ਰਹਿ ਗਿਆ।
ਲਓ ਤੁਸੀਂ ਵੀ ਲਾ ਲਓ।
ਬਸ ਬਸ, ਮਿੱਠਾ ਲੱਗਦਾ।
ਦੇ ਦੇ।
ਉਹਦਾ ਫਿਰ ਕਹਿੰਦਾ ਮੈਨੂੰ ਫੜਾ ਦੇ, ਤੁਸੀਂ ਆਪ ਬੁੱਢੇ ਨੂੰ ਫੜਾਓ।
ਆ ਲੈ ਪਾ ਆ ਸੰਦੀਪ, ਇਹਨੂੰ ਹੱਕ ਮਾਰਦੀ ਆ, ਮਾਸੀ ਨੂੰ ਥੋੜੀ ਮਾਰਦੀ ਸੀ।
ਹੈ ਫਿਰ।
ਆ ਮਾਸੀ ਨੂੰ ਹੱਕ ਥੋੜੀ ਮਾਰਦੀ ਸੀ, ਇਹਨੂੰ ਮਾਰਦੀ ਸੀ।
ਹਾਂ, ਪੱਕੀ ਗੱਲ ਆ। ਹਾਂ, ਤਾਂ ਹੀ ਕਹਿੰਦੀ ਮੰਮੀ ਨੂੰ ਆ ਜਾਣ ਦੇ, ਮੰਮੀ ਨੂੰ ਆ ਜਾਣ ਦੇ।
ਲੈ ਫਿਰ ਨਾ ਮਾਰੋ ਨਾਨਾ ਨਾਨੀ ਵਿਚਾਰੇ ਪਿੱਛੇ ਨੇ ਮੈਂ ਬਸ। ਚਲੋ ਜੀ, ਓਕੇ, ਆਓ ਜੀ ਭਾਈ, ਹੁਣ ਆਓ ਹੁਣ ਸਾਰੇ।
ਚਲੋ ਮਨਜੀਤ ਜਾਓ।
ਚਲੋ ਆ ਜਾਓ ਭਾਈ, ਹੋ ਜਾਓ ਮੂਹਰੇ।
ਜਿੰਨਾ ਕੁ ਕਮਰਾ ਠੰਡਾ ਕਰਿਆ ਹੋਇਆ ਸੀ ਨੇ, ਉਹਨਾਂ ਕੁ ਗਰਮ ਹੋ ਗਿਆ ਬੰਦਿਆਂ ਦੀ। ਹਾਂ, ਬੰਦਿਆਂ ਦੀ ਫਿਰ ਉਹਦੇ ਨਾਲੇ।
ਚਲੋ ਸ਼ੁਰੂ ਹੋ ਜਾਓ, ਚਲੋ ਜੀ, ਚਲੋ ਇਧਰੋਂ ਲੱਗ ਜਾਓ ਸ਼ੁਰੂ, ਹੋਰ ਕੀ।
ਚਲੋ ਚਲੋ।
ਚਲੋ ਚਲੋ।
ਚਲੋ ਫੋਟੋ ਤੇ ਉਧਰ ਦੇਖ। ਨਹੀਂ ਪਾਉਂਦਾ। ਉਧਰ ਦੇਖੀ, ਉਧਰ ਦੇਖੀ, ਉਧਰ ਦੇਖ, ਇੱਧਰ ਉਹ ਦੇਖੀ, ਉਹ ਦੇਖੀ।
ਹਰਮਨ ਕਿੱਥੇ?
ਇੱਕ ਤਾਂ ਹਨੇਰਾ ਤਾਂ ਬੱਲਬ ਬਹੁਤਾ ਤਕੜਾ ਲਾਇਆ ਵਾ ਹੈ ਨੀ, ਚਾਨਣਾ ਬਹੁਤਾ ਹੋ ਰਿਹਾ ਹੈ ਬੱਲਬ ਕਰਕੇ।
ਇਹਨਾਂ ਨੂੰ ਆਇਆ ਤਾਂ ਵੀ ਬਾਹਰ ਸੂਰਜ ਆਈ ਆ।
ਹੈ ਹਾਂ।
ਉਹ ਵਾਲੇ ਥੋੜਾ ਜਾਣਾ ਸੀ।
ਅਸਲ 'ਚ ਇਹਨਾਂ ਦਾ ਆਹ ਪੋਰਸ਼ਨ ਬੰਦੇ ਆ ਘਰ ਦਾ, ਇਹ ਵਰਤੋਂ 'ਚ ਨਹੀਂ ਆਉਂਦਾ ਹੈ। ਉਹਦੇ ਕਰਕੇ ਬੱਲਬ ਉਰੇ ਬਸ ਆ ਤਾਂ ਛੇੜੇ ਨਹੀਂ ਇਹਨਾਂ ਨੇ, ਉਹਦੇ ਕਰਕੇ ਇਹ ਜਿਹਾ ਬੱਲਬ ਲੱਗਿਆ ਹੋਇਆ ਹੈ।
ਬਸ ਹੁਣ ਬਸ ਬਸ ਹੋ ਗਿਆ, ਹੈਪੀ ਬਰਥਡੇ ਹੋ ਗਿਆ। ਆ ਜਾਣ ਦੇ, ਆ ਜਾਣ ਦੇ, ਆ ਜਾਣ ਦੇ। ਇਹਨੂੰ ਥੱਲੇ ਰੱਖ।
ਹਾਂ ਵੀ ਦੱਸੀ ਚਲੋ ਵੀ ਫੋਟੋ ਕਲਿੱਕ ਹੋ ਗਈ। ਹਾਂ।
ਜਾ ਫਿਰ।
ਇੱਧਰੋਂ ਆਈ ਸਾਈਡ ਪਰ।
ਮਾੜਾ ਜਿਹਾ, ਹਾਂ ਬਸ।
ਇਹਨੇ ਵੀ ਖਿਲਾਉਣਾ, ਇਹਨੇ ਖਿਲਾਉਣਾ ਤਾਂ।
ਕਿਹਨੇ ਇਹਨੇ ਵੀ ਖਿਲਾ, ਕੋਈ ਨਹੀਂ ਖਿਲਾ ਦੇ, ਚੱਲ ਤੂੰ ਵੀ ਖਿਲਾ ਦੇ, ਲੈ ਲੈ ਖਿਲਾ ਦੇ। ਇਹ ਵੀ ਛੱਡ ਦੋ।
ਆ ਗਿਆ ਕੰਮ। ਹਵਾ ਨਹੀਂ ਲੱਗਦੀ।
ਉਧਰ ਦੇਖ, ਉਧਰ ਦੇਖ, ਮੂੰਹ ਮਿੱਠਾ ਦੇਖ, ਉਧਰ ਦੇਖ,
ਕੁਲਜੀਤ ਨਾ ਫੜ।
ਇਹ ਉਧਰ ਦੇਖ।
ਹਾਂ ਹਾਂ, ਚੱਲ ਤੂੰ ਵੀ ਆਪਣੀ ਆਪਣੇ ਚੱਲਦੇ ਹੁੰਦੇ ਬਸ।
ਹਵਾ ਲੱਗਦੀ ਹੈ ਸੋਹਣੀ, ਉਹਦਾ ਜਮਾ ਹੀ ਨਾ।
ਲੱਗ ਰਿਹਾ ਮੈਂ ਬਟੂਆ। ਹੂੰ ਹੂੰ। ਉਹ
ਆਹ ਦੇਖੋ ਕੈਮਰਾਮੈਨ, ਕੈਮਰਾ ਵੂਮਨ।
ਮੰਮੀ ਕਿੱਥੇ? ਮੰਮੀ ਘਰ ਤੇਰੀ
ਕੁਲਜੀਤ ਦਾ ਆਪ ਚੈਨਲ ਖੋਲ ਦੇਣਾ।
ਕੋਈ ਗੱਲ ਨਹੀਂ।
ਲਾਹੌਰ ਕੀ ਲੈ ਆਇਆ ਲੈ ਦੱਸ।
ਆ ਜਾ ਭਾਬੀ।
ਪਜਾਮਾ ਪਜਾਮਾ ਨਾ ਪੁੱਤ, ਜਿਸ ਕੋਲ ਪਜਾਮਾ ਪਜਾਮਾ ਉਰੇ ਆ।
ਹੈਂ,
ਆ ਜਾ, ਆ ਦੋ ਪੰਗ ਹੋਰ ਹੈ।
ਮੇਰੀ ਵਿੱਚ ਚੁਗਲੀ ਤਾਂ ਨਹੀਂ ਆ ਗਈ ਜਿਹੜੀ ਮੈਂ ਕਰੀ?
ਬਾਅਦ ਚ ਦੇਖ ਲਿਓ, ਮੈਨੂੰ ਤਾਂ ਸੁਣੀ ਨਹੀਂ।
ਸਾਰੀ ਤੋੜ ਤੇ
ਨਾ ਮੈਂ ਤਾਂ ਉਹ
ਆ ਵੀ ਟੁੱਟ ਗਿਆ। ਆ ਹੈਗਾ ਜੀ।
ਕਿੱਥੇ ਗੁੱਗੂ? ਇਹਨੂੰ ਵਿਚਾਲੇ ਕਰ ਲਓ ਵੀ ਉਰੇ ਆ ਪੁੱਤ, ਪੁੱਤ ਉਰੇ ਨੂੰ ਆ ਜਾ।
ਸਾਰੇ ਟੁੱਟ ਗਏ। ਸਿੱਧੇ ਮਾਰ।
ਆ ਜਾ ਪੁੱਤ ਇੱਧਰ ਨੂੰ।
ਨਹੀਂ
ਆ ਗਿਆ ਆ ਗਿਆ।
ਐਨਕਾਂ ਵੀ ਫੜ ਲੈ, ਫੜ ਲੈ, ਐਨਕਾਂ ਵੀ ਫੜ ਲੈ ਫਿਰਦਾ ਉਹ ਸਾਲਾ ਵੀ। ਉਧਰ ਦੇਖ, ਇੱਕ ਵਾਰ ਫੋਟੋ ਖਿਚਾ ਲਾ।
ਕੇਕ ਪਾ ਦੀ ਓਕੇ ਆ।
ਇਹਦਾ ਕੰਮ ਜ਼ਿਆਦਾ, ਇਹਦਾ ਕੰਮ ਜ਼ਿਆਦਾ ਹੁੰਦਾ ਨਾ।
ਵੀ ਦੇਖੂਗਾ ਕੇਕ ਦਾ ਵਧੀਆ ਹੋਇਆ।
ਆ ਯਾਰ
ਪੇਪਰ ਨਹੀਂ, ਪੇਪਰ ਨਹੀਂ ਕੱਢ ਕੇ।
ਦੋ
ਇੱਕ ਆ ਮਾਲ ਜਿਹੜਾ।
ਮਾੜਾ ਜਿਹਾ ਇੱਧਰ ਮੂੰਹ ਕਰ ਕਰ
ਕਰ ਦਿੰਦੇ ਆ।
ਅਰੇ ਪੁੱਤ, ਇਹ ਜੋਤੀ ਅਸੀਂ ਤਿਆਰ ਜਾਂਦੇ ਰਹੇ ਉਧਰ ਨੂੰ।
ਹਾਂ ਬਾਈ, ਕੋਈ ਰਹਿ ਤਾਂ ਨਹੀਂ ਗਿਆ ਸਗਨ ਵੀ ਨਾ?
ਕੁਲਵਿੰਦਰ।
ਸ਼ਗਨ ਤੋਂ ਬਗੈਰ ਰਹਿ ਤਾਂ ਨਹੀਂ।
ਆਹੋ, ਸਗਨੇ ਕਰਨ ਲੱਗਿਆ ਹੋਇਆ ਆਪਾਂ।
ਉਧਰ ਦੇਖੀ ਪਹਿਲਾਂ ਫੋਟੋ ਖਿਚਾਉਣ ਦੇ ਆ। ਇੱਧਰ ਆ ਜਾ।
ਆ ਉਧਰ ਮੈਂ ਆ ਜਾਣਾ। ਚਲੋ ਹੁਣ ਆਏ ਕਰੋ, ਕਾਣੀ ਵੰਡ ਨਹੀਂ ਕਿਸੇ ਨਾਲ ਵੀ ਕਰਨੀ ਹੈ। ਪੂਰਾ ਪੂਰਾ ਐਨ ਸਾਰਿਆਂ ਨੂੰ ਬਰਾਬਰ ਚਾਹੀਦਾ।
ਲਿਆ ਫੋਟੋ ਖਿਚਾ ਲਈ ਆ ਜਾ। ਜਦ ਬਾਅਦ ਚੋਂ ਜੱਸੜੀ ਕਿਤੇ ਨਹੀਂ ਜਾਂਦਾ ਤੂੰ ਨਹੀਂ ਕੋਲੇ ਕੋਲੇ ਲੈ ਜਾਣੀ। ਜੋਤੀ ਆਈ ਔਰ ਸੰਦੀਪ ਖੜ ਜਾ।
ਜਾ ਜਲਦੀ
ਤੇਰੇ ਕੋਲ ਨਹੀਂ ਹੈ ਜੋਤੀ ਉਰੇ ਤੂੰ ਇਹ ਜੋਤੀ ਦੂਰ ਹੈ।
ਮੈਨੂੰ ਪਤਾ।
ਆਈ ਇਹਨੂੰ।
ਹਾਂਜੀ, ਨਾ ਐਨੇ ਨਹੀਂ ਖੋਲਣਾ, ਤੁਸੀਂ ਬਾਅਦ ਚ ਖੋਲਣਾ। ਦਸ ਕਾਲੀ ਹੋਈ ਵੀ ਹੈ।
ਆਹੋ, ਮੁੰਦੀ ਦਾ ਡਿਜ਼ਾਈਨ ਤਾਂ ਦਿਖਾ ਬਾਈ। ਹਾਂ, ਆਲੀ ਮੁੰਦੀ ਪਾਈ ਆ ਨਾਨਕਿਆਂ ਨੇ ਮੁੰਡੇ ਨੂੰ।
ਘਰ ਨੂੰ ਨਿਆਣੀ ਨਹੀਂ ਹੈਗੀ, ਦੇਖ ਲਓ।
ਹੈਂ?
ਬਹੁਤ ਸਿਆਣੀ ਹੈ।
ਇਹ ਬਾਕੀ ਗੱਲ ਆ। ਹੁਣ ਬੈਠੀਏ ਕਿਤੇ, ਤਸ਼ਰੀਫ ਰੱਖੀਏ ਕਿਤੇ ਜਾ ਕੇ। ਹੁਣ ਮੈਂ ਤਸ਼ਰੀਫ ਰੱਖ ਲਈਏ ਕਿਤੇ ਬੈਠੀਏ। ਚਲੋ, ਇਹ ਦੋਹੇ ਮੁੰਡਿਆਂ ਨੇ ਧਰਤੀ ਵੱਟੀ ਪਈ ਆ।
ਜੇ ਲਾ ਕੁੜੀਆਂ ਨੂੰ।
ਮੈਂ ਕਿਹਾ ਕੇਕ ਦਾ ਕੱਟ ਕੇ ਦੇ ਦੇ। ਮੈਂ ਜੇ ਨਾ ਵੀ ਫ੍ਰਿਜ 'ਚ ਰੱਖਿਆ ਤੇ ਜਾ ਕੇ ਖੋਲ ਲੈਂਗੇ ਫ੍ਰਿਜ।
ਵੰਡੋ ਵੰਡੋ।
ਨਹੀਂ, ਇੱਥੇ ਕਿਤੇ ਅੰਦਰ ਹੀ ਕਰ ਦਵੇਂ।
ਹਾਂ, ਕੇਕ ਵੰਡ। ਹਾਂ, ਮੈਂ ਪਹਿਲਾਂ ਕਹਿ ਕੇ ਗਿਆ ਹਟਿਆ।
ਥੱਲੇ ਲਿਆ ਕੇ ਕੱਟ ਇਹਨੂੰ।
ਕਾਣੀ ਵੰਡ ਰਹੀ ਕਿਸੇ ਨਾਲ ਵੀ ਹੋਣੀ ਚਾਹੀਦੀ।
ਜਮਾਂ ਹੀ ਨਹੀਂ ਹੋਣੀ ਚਾਹੀਦੀ।
ਕਿਤੇ ਅੰਦਰ ਵੀ ਇੱਧਰ ਫ੍ਰਿਜ 'ਚ ਰੱਖ ਦਵੇਂ ਲਿਆ ਕੇ।
ਨਾ ਨਾ ਵੀਰੇ, ਉਰੀ ਤਾਂ ਹੋਣੀ ਸਾਹਮਣੇ।
ਲੋ ਵੀ, ਕੇਕ ਪਿੱਛੇ ਰੋਲਾ ਪੈ ਗਿਆ।
ਇਹ ਪਹਿਲਾਂ ਫੇਰ ਫੇਰ ਹਿਸਾਬ ਉਹ ਕੇਕ ਦੀਆਂ ਆ ਜਾਓ ਕੁੜੀਓ, ਆ ਜਾਓ ਤੁਸੀਂ ਵੀ ਕੇਕ ਫੜ ਕੇ ਲੈ ਕੇ ਚੱਲੋ ਆਪਣੇ।
ਹੈਂ? ਹਾਂ, ਹੋਰ ਆਏ ਓ ਬਰਥਡੇ ਬੁਆਏ। ਹਾਂ, ਓ ਬਰਥਡੇ ਬੁਆਏ, ਕੀ ਹਾਲ ਹੈ? ਕਿਆ ਹੋਇਆ? ਠਾ ਹੋਇਆ ਦਾ ਠਾ। ਹਾਂ, ਠਾ ਹੋਇਆ ਦਾ। ਹਾਂ।
ਕਿਵੇਂ ਕਰੋਗੇ? ਖਾ, ਤੇਰਾ ਸ਼ੂਗਰ ਮੈਂ ਘਟਾਉਂਦਾ, ਤੂੰ ਖਾ ਖਾ ਖਾ, ਕੁਛ ਨਹੀਂ ਹੌਸਲਾ ਬੜਾ।
ਗੱਲ ਸੁਣ ਲੈ ਇੱਕ।
ਆਹ ਦੇਖ ਲੈ ਕੋਲ ਅੱਧਾ ਦੇਖਦਾ ਕੈਮਰਾ ਚੱਲਦਾ, ਇੱਕ ਅੱਖ ਵਾਲਾ ਦੇਖਦਾ।
ਤੇਰੇ
ਇੱਕ ਅੱਖ ਵਾਲਾ ਦੇਖਦਾ।
ਇਹ ਬਾਈ ਭੈਣ ਭਾਈਆਂ ਦਾ ਪਿਆਰ ਆ ਸਾਡਾ।
ਇਹ ਸੇਠ ਬੰਦੇ ਨੇ।
ਅੰਬ ਮਿਲਦੇ ਆਂਗਾ ਸਾਨੂੰ, ਅੰਬਾਂ ਦੇ ਹੀ।
ਹਾਂ।
ਅੰਬ ਅਸੀਂ ਆਪੇ ਲੈ ਲਾਂਗੇ, ਅੰਬ ਅਸੀਂ ਆਪੇ ਲੈ ਲੈ ਕਰਾਂਗੇ।
ਰੁਕਦਾ ਬੱਦਾ ਦੇਖੀ, ਫੋਟੋ ਖਿਚਾ ਲਓ।
Smile please. ਲੈ।
ਸਾਰੇ ਬੰਦ ਤੇ ਇਹ ਪਤਾ ਨਹੀਂ ਜੋਤੀ ਬਣਵਾ ਕੇ ਲੱਗੇ ਮੋਤੀ ਕੱਢ ਕੇ ਅੱਗੇ ਕੰਮ। ਹੋਰ ਹਫ਼ਤਾ ਹੋ ਗਿਆ ਜੋਤੀ ਨੂੰ ਫੋਨ ਕਰਦੀ ਨੂੰ, ਕੇਕ ਮਿਲਦਾ ਹੀ ਨਹੀਂ ਕਿਧਰੇ ਤੋਂ। ਆ ਜਾਓ ਭਾਈ, ਮਾਮੀ ਆਓ। ਜਿਹੜੀ ਤੂੰ ਖੂੰ ਖੂੰ ਵਾਲੀ ਕਰਦੀ ਸੀ, ਉਹੀ ਪਾ ਲਾ ਫਿਰ। ਚੱਲ ਆ ਜਾ, ਖੂੰ ਖੂੰ ਕਰਾ ਦਿੰਦੀ ਆ।
ਉਹ ਵੀ ਚੱਲ ਗਈ ਛੱਤੇ।
ਹਾਂ
ਵਾਲੀਆਂ ਮੇਰੇ ਜੇਠ ਪੂਣੀਆਂ ਖੱਤੇ।
ਹਾਂ, ਇੱਕ ਤੁਸੀਂ ਲਾ ਲਿਆ ਗਿਆ ਰੋਟੀ ਆਊ ਚਟਨੀ ਨਾਲ।
ਪਿਆਜੀ ਪਿਆਜੀ ਇਹ ਭਾਬੀ, ਇੱਕ ਤੇਰੇ ਪਿਆਜੀ ਪਿਆਜੀ।
ਆ ਜਾ ਮੰਮੀ ਹੁਣ ਤੂੰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਕਿਆ ਤੂੰ ਜਿਹੜੀ ਬੋਲੀ ਪਾਉਂਦੀ ਹੁੰਦੀ ਐ ਦੋਨਾਂ ਨੂੰ ਲੱਸੀ। ਹਾਏ ਕਾਲਜੇ ਲੱਗ ਗਈ ਲੱਸੀ, ਆ ਜਾ। ਆਪ ਤਾਂ ਖਾਂਦੀ ਦੁੱਧ ਮਲਾਈਆਂ, ਜੈਲੇ ਦੀ ਬਹੂ ਆਪ ਤਾਂ ਖਾਂਦੀ ਦੁੱਧ ਮਲਾਈਆਂ, ਜੈਲੇ ਨੂੰ ਦੰਦੀ ਖੱਟੀ ਲੱਸੀ। ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ।
ਲੈ ਚਾਚੇ ਦੇ ਰੋਲੀ ਪਾ ਦੋ। ਚਾਚੇ ਦੀ ਉਹ ਵੀ
ਸਿਕੰਦਰ ਦੀ ਬਹੂ, ਸਿਕੰਦਰ ਦੀ ਬਹੂ ਆਪ ਤਾਂ ਖਾਂਦੀ ਦੁੱਧ ਮਲਾਈਆਂ, ਸਿਕੰਦਰ ਨੂੰ ਦੰਦੀ ਕੱਚੀ ਲੱਸੀ।
ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ।
ਤੇ ਆਹ ਬੰਦੇ ਲਿਆਂਦੇ ਜੀ ਆਪਾਂ ਭਾਂਡੇ ਧੋਣ ਨੂੰ। ਬਾਈ ਸੇਵਾ ਤਾਂ ਕਰਨੀ ਪੈਣੀ ਐ ਇੰਨੀ ਕੁ ਤਾਂ। ਮਜੀਦ, ਉਹ ਜਿੰਨੇ ਭਾਂਡੇ ਪਏ ਯਾਰ, ਥੋੜਾ ਬਣੂ ਗਿਆ ਹੈ। ਮੈਂ ਬੁਲਾਵਾਂ ਉਧਰ ਦੇ ਬੰਦਿਆਂ ਨੂੰ, ਆ ਗੱਲ ਕਰ। ਇੱਕ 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 ਥਾਲ ਆਉਣਾ ਸਾਰੇ ਉਰੀ ਬੈਠਿਆਂ ਲਈ। ਮੈਂ ਸਾਰਿਆਂ ਨੂੰ ਬੁਲਾਣਾ ਵੀ ਆਪਣਾ ਥਾਲ ਧੋ ਕੇ ਜਾਓ। ਲਿਆਵਾਂ ਬੁਲਾ ਕੇ ਵੀ ਭਾਈ ਆਪਣਾ ਆਪਣਾ ਥਾਲ ਧੋ ਕੇ ਜਾਓ। ਇੱਕ ਇੱਕ ਥਾਲ ਆਉਣਾ ਸਾਰਿਆਂ ਨੂੰ। ਮੇਰੇ ਵਾਲਾ ਤਾਂ ਧੋਤਾ ਨਹੀਂ,
ਇੱਕ ਇੱਕ ਦਾ ਪਾਵਾਂਗੇ ਬਣਾ ਵੇ ਲੈ
ਮੇਰੇ ਵਾਲਾ ਤਾਂ ਧੋਤਾ। ਲਓ ਜੀ, ਇਹ ਬੰਦੇ ਆ ਸਾਈ ਵੀ ਫੜਦੇ ਆ, ਇਹ ਹਲਵਾਈ ਪਣਾ ਸਾਰਾ ਕੰਮ ਕਰਦੇ ਆ ਇਹ। ਉਹ ਨੰਬਰ ਤੈਨੂੰ ਸਵੇਰੇ ਵੀ ਕਹਦਾ, ਬੋਲਦੇ ਨੰਬਰ ਜਰਾ ਪਤਾ। ਸ਼ਨੀਵਾਰ ਐਤਵਾਰ ਨੂੰ ਵਿਹਲੇ ਹੁੰਦੇ ਜੀ ਇਹ ਬੰਦੇ। ਲਓ ਜੀ, ਆਪਾਂ ਰਿਸ਼ਤੇਦਾਰਾਂ ਨੂੰ ਜਾਣ ਤੋਂ ਪਹਿਲਾਂ ਇੱਕ ਵਾਰ ਮੈਂ ਚਾਹ ਪਿਲਾ ਦੀ ਜੀ। ਆਪਾਂ ਬਣਾਈਏ ਚਾਹ ਹੁਣ। ਆਹ ਨਹੀਂ ਚਾਹੀਦੀ ਸਾਨੂੰ ਤਾਂ, ਗੁਲਾਬ ਜਾਮਣ ਚਾਹੀਦੇ ਜੇ ਹੈਗੇ ਆ।
ਪਿੰਕ ਵਾਲੇ ਨਾਰਮਲ।
ਹੈਂ?
ਪਿੰਕ ਨਾਰਮਲ।
ਪਿੰਕ ਨਾ ਨਾ, ਬਲੈਕ ਬਲੈਕ ਚਾਹੀਦੇ ਆ।
ਬਲੈਕ ਤਾਂ ਹੁੰਦੇ ਹੀ ਨਹੀਂ, ਬਰਾਊਨ ਹੁੰਦੇ ਆ।
ਆਹੋ, ਬਰਾਊਨ ਬਰਾਊਨ ਲਿਆ। ਦੱਸ ਜਵਾਕ ਦੱਸ ਸਿਖਾਉਣ ਲੱਗ ਗਏ, ਕਹਿੰਦੇ ਜੀ ਬਲੈਕ ਨਹੀਂ ਹੁੰਦੇ, ਬਰਾਊਨ ਹੁੰਦੇ ਆ। ਪੱਕੀ ਗੱਲ ਆ ਬਾਈ ਜਵਾਕ ਦੀ ਵੀ। ਲਓ ਜੀ, ਰਿਸ਼ਤੇਦਾਰ ਆਪਣੇ ਆਪਣੇ ਟੋਲੇ ਲਈ ਬੈਠੇ ਆ, ਗੱਲਾਂ ਬਾਤਾਂ ਲੱਗੇ ਹੋਏ ਆ ਕਰਨ। ਕਿਤੇ ਰਾਜਨੀਤੀ ਦੀਆਂ ਹੋ ਰਹੀਆਂ, ਕਿਤੇ ਘਰ ਪਰਿਵਾਰ ਦੀਆਂ ਹੋ ਰਹੀਆਂ, ਕਿਤੇ ਜਵਾਕਾਂ ਦੀਆਂ ਹੋ ਰਹੀਆਂ।
ਗੁਲਾਬ ਜਾਮਣ ਆਹੋ, ਜਿਹਨੇ ਲੈਣੀ ਹੋਈ ਮੂਹਰੇ ਬੜਾ ਉਹ ਕਰਿਆ ਸੀ, ਜਿਹਨੇ ਲੈਣੀ ਹੋਈ ਆਪਣੀ ਚੱਕ ਲੂ ਤੇ ਨਹੀਂ ਮੋੜ ਲਈ, ਅਸੀਂ ਤਾਂ ਬੈਠੇ ਹਾਂ। ਆ ਆਹੋ, ਇੱਕ ਇੱਕ ਕਿਹੜਾ ਦੇ ਆ। ਲੋ ਜੀ, ਪ੍ਰੋਗਰਾਮ ਦੀ ਹੋ ਗਈ ਸਮਾਪਤੀ, ਰਿਸ਼ਤੇਦਾਰ ਲੱਗ ਗਏ ਜਾਣ ਘਰਾਂ ਨੂੰ।
ਤਸਵੀਰ ਆ ਜਾਓ, ਕੱਲ ਨੂੰ ਆ ਜਾਇਓ, ਕੱਲ ਨੂੰ ਆ ਜਾਇਓ।
ਚੰਗਾ ਜੀ ਚੰਗਾ, ਸਤਿ ਸ਼੍ਰੀ ਅਕਾਲ। ਹਾਂ ਜੀ ਹਾਂ, ਜ਼ਰੂਰ ਜੀ ਜ਼ਰੂਰ।
ਬਾਏ।
Bye bye. ਲੋ ਜੀ, ਕੁਛ ਕੁ ਰਿਸ਼ਤੇਦਾਰ ਰਹਿ ਗਏ ਹੁਣ। ਲੋ ਜੀ, ਰਿਸ਼ਤੇਦਾਰ ਇਹ ਵੀ ਤੁਰ ਪਏ। ਆ ਤਾਂ ਭਰਜਾਈ ਗੱਡੀ ਲੈ ਕੇ ਆਈ ਆ, ਕੱਲ ਵਾਲਾ ਗੁੱਸਾ ਕਰ ਗਈ। ਪਹਿਲਾਂ ਤੁਸੀਂ ਆ- ਅੱਗ ਵਰਗੀ ਪਈ ਹੋਣੀ ਗੱਡੀ, ਸੀਸੇ ਡਾਊਨ ਕਰਕੇ ਖੜਾ ਜਾਣੀ ਸੀ।
ਮਿੰਟ ਤਾਂ ਲੱਗਣਾ ਹੈ ਜਾਂ ਬੈਠ ਜਾਂ ਪਹੁੰਚਣ ਨੂੰ ਘਰੇ, ਜਾਨੂੰ ਪਹੁੰਚ ਜਾਣਾ ਸੀ।
ਹੈਂ? ਆਹੋ, ਸੀਸੇ ਡਾਊਨ ਕਰ ਲਓ। ਤਾਂ ਬਾਈ ਅਸੀਂ ਵੀ ਚੱਲੇ, ਮਿਲ
ਹਾਂ।
ਨਹੀਂ ਚੱਲਦੇ ਹੁਣ, ਤੁਸੀਂ ਵੀ ਤਾਂ ਚੱਲੇ ਫੇਰ।
ਮੰਮੀ ਏ ਉਹ ਤੇ
ਭਾਈ
ਨਾ ਕੱਢੂਗੇ ਤੁਹਾਡੇ ਕੰਨੀ ਤੂੰ।
ਲਓ ਜੀ, ਹੁਣ ਆਪਾਂ ਵੀ ਚੱਲੇ ਤੇ ਇਕੱਲੇ ਵੀਰ ਨਾਲ ਹੀ ਰਹਿ ਗਏ ਉਰੇ ਹੁਣ।
ਹਾਂ ਹਾਂ,
ਇਹ ਲਾਸਟ ਚ ਆਏ ਤੇ ਸਾਡੇ ਬਾਅਦ ਚ ਸਾਰਿਆਂ ਦੇ, ਹੁਣ ਸਾਰਿਆਂ ਦੇ ਬਾਅਦ ਚ ਜਾਣਗੇ।
ਬਾਅਦ ਚ ਜਾਣਗੇ।
ਚੰਗਾ ਜੀ, ਠੀਕ ਆ ਜੀ, ਹੁਣ ਆਪਾਂ ਵੀ ਕਰਦੇ ਹਾਂ ਇੱਥੇ ਵਲੋਗ ਬੰਦ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਦੱਬ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਪਹਿਲੀ ਵਾਰ ਆਏ ਚੈਨਲ ਤੇ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।